ਫਗਵਾੜਾ 'ਚ ਤੀਆਂ ਦੇ ਤਿਉਹਾਰ ਦੇ ਮੌਕੇ ਕੁੜੀਆਂ ਨੇ ਗਿੱਧੇ 'ਚ ਪਾਈ ਧੱਕ। ਸਾਬਕਾ ਮੰਤਰੀ ਸੋਮ ਪ੍ਰਕਾਸ਼ ਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਵੀ ਕੀਤੀ ਸ਼ਿਰਕਤ। ਤਸਵੀਰਾਂ ਤੁਹਾਡੀ ਸਕਰੀਨ ਤੇ ਫਗਵਾੜਾ ਦੇ ਆਸ਼ੀਸ਼ ਕੰਟੀਨੈਂਟਲ ਹੋਟਲ ਦੀਆਂ ਨੇ, ਜਿੱਥੇ ਕਿ ਸਾਬਕਾ ਮੰਤਰੀ ਸੋਮ ਪ੍ਰਕਾਸ਼ ਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਅਗਵਾਈ ਹੇਠ ਬਹੁਤ ਹੀ ਧੂਮਧਾਮ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿੱਥੇ ਕਿ ਮਹਿਲਾਵਾਂ ਨੇ, ਮੁਟਿਆਰਾਂ ਨੇ, ਛੋਟੀਆਂ ਬੱਚੀਆਂ ਨੇ ਪੰਜਾਬ ਦੇ ਅਮੀਰ ਵਿਰਸੇ ਨੂੰ ਯਾਦ ਕਰਦਿਆਂ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕੀਤਾ। ਲੜਕੀਆਂ ਵੱਲੋਂ ਪਾਇਆ ਗਿਆ ਗਿੱਧਾ ਵਿਸ਼ੇਸ਼ ਤੌਰ ਤੇ ਖਿੱਚ ਦਾ ਕੇਂਦਰ ਬਣਿਆ ਹੋਇਆ ਸੀ, ਜਿਸ ਦੀਆਂ ਤਸਵੀਰਾਂ ਵੀ ਤੁਹਾਡੀ ਸਕਰੀਨ ਤੇ ਵਿਖਾਈ ਦੇ ਰਹੀਆਂ ਹੋਣਗੀਆਂ। ਇਸ ਮੌਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਅਵਸਰ ਤੇ ਪਹੁੰਚੀਆਂ ਮਹਿਲਾਵਾਂ ਨੂੰ ਇਸ ਤੀਆਂ ਦੇ ਤਿਉਹਾਰ ਦੀ ਮੁਬਾਰਕਬਾਦ ਵੀ ਦਿੱਤੀ। ਤੀਆਂ ਦੇ ਤਿਉਹਾਰ ਦਾ ਮੁੱਖ ਮਕਸਦ ਆਪਣੀ ਨੌਜਵਾਨ ਪੀੜ੍ਹੀ ਨੂੰ ਆਪਣੇ ਅਮੀਰ ਵਿਰਸੇ ਦੇ ਨਾਲ ਜੋੜਨਾ ਹੈ। ਜੇ ਗੱਲ ਕੀਤੀ ਜਾਵੇ ਛੋਟੀਆਂ ਬੱਚੀਆਂ ਦੀ, ਉਹਨਾਂ ਨੇ ਵੀ ਬਹੁਤ ਹੀ ਪਿਆਰਾ ਗਿੱਧਾ ਪਰਫਾਰਮੈਂਸ ਦਿੱਤੀ। ਇਸ ਮੌਕੇ ਮਹਿਲਾਵਾਂ ਨੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਿਹਨਾਂ ਲਫ਼ਜ਼ਾਂ ਦੇ ਵਿੱਚ ਕੀਤਾ, ਰੁਖ ਕਰਦੇ ਹਾਂ ਉਹਨਾਂ ਦੇ ਬਿਆਨਾਂ ਦਾ।
ਸੋਮ ਪ੍ਰਕਾਸ਼ ਜੀ ਨੇ ਜਿੱਦਾਂ ਹਰ ਸਾਲ ਤੀਆਂ ਦਾ ਪ੍ਰੋਗਰਾਮ ਕਰਦੇ ਆ, ਉਸੇ ਤਰ੍ਹਾਂ ਅੱਜ ਵੀ ਉਹਨੀ ਤੀਆਂ ਦਾ ਪ੍ਰੋਗਰਾਮ ਕੀਤਾ। ਮੀਂਹ ਦੇ ਨਾਲ ਮੌਸਮ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਨੇ ਆਪਣੇ ਘਰ ਦੇ ਲਾਗੇ ਜਿਹੜਾ ਪਾਰਕ ਉਹਦੇ ਵਿੱਚ ਕਰਦੇ ਆ, ਪਰ ਅੱਜ ਉਹਨਾਂ ਨੇ ਇਹਨੂੰ ਮਿਸ ਨਹੀਂ ਕੀਤਾ। ਸਾਰਿਆਂ ਦੀਆਂ ਰੀਝਾਂ ਪੂਰੀਆਂ ਕਰਨ ਦੇ ਲਈ ਉਹਨਾਂ ਨੇ ਆਸ਼ੀਸ਼ ਕੰਟੀਨੈਂਟਲ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਕੀਤਾ, ਜਿੱਥੇ ਸਾਰੇ ਮਹੱਲੇ ਵਾਸੀਆਂ ਨੇ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਸਾਰਿਆਂ ਨੇ ਇੰਜੋਏ ਕੀਤਾ ਤੇ ਸਾਰਿਆਂ ਦੇ ਲਈ ਮੈਡਮ ਉਹਨਾਂ ਨੇ ਖਾਣਾ ਪੀਣਾ, ਜਿਹਨਾਂ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ ਉਹਨਾਂ ਲਈ ਖਿਡੌਣੇ ਵਗੈਰਾ ਸਾਰਾ ਕੁਝ ਕੀਤਾ। ਅਸੀਂ ਮੈਡਮ ਜੀ ਦਾ, ਮੈਂ ਅਨੀਤਾ ਸੋਮ ਪ੍ਰਕਾਸ਼ ਜੀ ਦਾ ਔਰ ਸੋਮ ਪ੍ਰਕਾਸ਼ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਨਾਮ ਅੰਮ੍ਰਿਤ ਕੌਰ ਆ। ਮੈਂ ਅਨੀਤਾ ਸੋਮ ਪ੍ਰਕਾਸ਼ ਮੈਡਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਤੀਆਂ ਦਾ ਤਿਉਹਾਰ ਕਰਵਾਇਆ ਆ। ਇਹ ਇੱਕ ਮਿਲਣ ਦਾ ਜਰੀਆ ਆ ਤੀਆਂ ਦੇ ਤਿਉਹਾਰ ਦੇ ਨਾਲ। ਜਿੱਦਾਂ ਕੁੜੀਆਂ ਵਿਆਹ ਹੋ ਜਾਂਦੀਆਂ ਜਾਂ ਆਪਣੀ ਜੌਬ ਤੇ ਚਲ ਜਾਂਦੀਆਂ ਆ, ਇੱਕ ਮਿਲਣ ਦਾ ਜਰੀਆ ਆ। ਕੁੜੀਆਂ ਇੱਕ ਦੂਜੇ ਨੂੰ ਮਿਲਦੀਆਂ ਆ, ਆਣ ਕੇ ਆਪਣੇ ਪੇਕੇ ਘਰ ਆਣ ਕੇ ਦੁੱਖ ਸੁੱਖ ਕਰਦੀਆਂ ਆ, ਹੱਸਦੀਆਂ ਖੇਡਦੀਆਂ, ਨੱਚਦੀਆਂ ਟੱਪਦੀਆਂ ਆ।
ਅੱਜ ਤੁਸੀਂ ਇੱਥੇ ਆਏ ਆ, ਮਤਲਬ ਕਿ ਕਿੱਦਾਂ ਦਾ ਤੁਹਾਨੂੰ ਇਹ ਲੱਗਾ?
ਬਹੁਤ ਵਧੀਆ ਲੱਗਾ ਮੈਨੂੰ ਤੀਆਂ ਦਾ ਤਿਉਹਾਰ, ਬਹੁਤ ਵਧੀਆ। ਆਪਾਂ ਇਸ ਬਹਾਨੇ ਆਪਾਂ ਸਾਰਿਆਂ ਨੂੰ ਮਿਲ ਲੈਂਦੇ ਆ, ਨੱਚ ਟੱਪ ਲੈਂਦੇ ਆ, ਆਪਣੇ ਦੁੱਖ ਸੁੱਖ ਕਰ ਲੈਂਦੇ ਆ।
ਇਹ ਜਿਹੜਾ ਤੀਆਂ ਦਾ ਤਿਉਹਾਰ ਕਿਉਂ, ਮਤਲਬ ਕਿ ਅਸੀਂ ਲੋਕ ਇਹ ਆਪਣੇ ਪੰਜਾਬੀ ਵਿਰਸੇ ਨੂੰ ਕਿਉਂ ਮਨਾਇਆ ਜਾਂਦਾ ਇਹਨੂੰ?
ਇਹ ਇੱਕ ਕੁੜੀਆਂ ਦਾ ਤਿਉਹਾਰ ਵਾ, ਇਹ ਸਾਉਣ ਮਹੀਨੇ ਮਨਾਇਆ ਜਾਂਦਾ ਆ। ਇਹਨਾਂ ਕੁੜੀਆਂ ਜਿਹੜੀਆਂ ਆਪਣੇ ਵਿਆਹ ਹੀ ਹੋਈਆਂ ਆ, ਆਪਣੇ ਪੇਕੇ ਆਣ ਕੇ ਸਾਉਣ ਮਹੀਨਾ ਮਨਾਉਂਦੀਆਂ ਆ।
ਕੀ ਅਪੀਲ ਕਰਨਾ ਚਾਹੁੰਦੇ ਆ ਪੰਜਾਬੀ ਵਿਰਸੇ ਨੂੰ ਆਪਣੀ ਨੂੰ?
ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ ਆ। ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ ਆ। ਆਪਣੇ ਪੰਜਾਬੀ ਕਲਚਰ ਨੂੰ ਆਪਾਂ ਨੂੰ ਜਾਰੀ ਰੱਖਣਾ ਚਾਹੀਦਾ ਆ।
ਹੈ ਤੇ ਮੈਂ ਸਾਰੇ ਸੋਮ ਪ੍ਰਕਾਸ਼ ਜੀ ਨੂੰ ਇਸ ਤਿਉਹਾਰ ਦੀ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਤੇ ਧੰਨਵਾਦ ਕਰਨਾ ਚਾਹੁੰਦੀ ਹਾਂ। ਇਹ ਤਿਉਹਾਰ ਬਹੁਤ ਜ਼ਿਆਦਾ ਵਧੀਆ ਮੰਨਿਆ ਗਿਆ। ਇਹ ਇੱਕ ਮਿਲਣ ਦਾ ਜ਼ਰੀਆ ਹੈ। ਸਾਰੇ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਜਾਂਦੇ ਹਨ, ਇਸ ਕਰਕੇ ਇਹ ਮਿਲਣ ਦਾ ਜ਼ਰੀਆ ਹੈ।
ਜਿਹੜਾ ਇਹ ਮੈਡਮ ਨੇ ਉਪਰਾਲਾ ਕੀਤਾ ਵਾ, ਤੁਹਾਨੂੰ ਕਿੱਦਾਂ ਦਾ ਲੱਗਾ ਇੱਥੇ ਆ ਕੇ?
ਬਹੁਤ ਜ਼ਿਆਦਾ ਵਧੀਆ ਲੱਗਾ।
ਵਧੀਆ ਲੱਗਾ। ਕੀ ਨਾਂ ਆਪਣਾ, ਕਿੱਥੇ ਦੇ ਰਹਿਣ ਵਾਲੇ ਆ?
ਤਰਨਦੀਪ ਕੌਰ, ਪ੍ਰੇਮਪੁਰਾ।
ਪ੍ਰੇਮਪੁਰੇ ਦੇ ਹੀ ਆ। ਚਲੋ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਖਾਸ ਰਿਪੋਰਟ।